ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਨੇਹਾ। ਅੱਜ ਅਸੀਂ ਆਏ ਸਸਰਾਲੀ ਕਲੋਨੀ। ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਬਖਸ਼ਿਸ਼ ਸਦਕਾ ਸੰਤ ਸਤਨਾਮ ਸਿੰਘ ਤੇ ਸਸਰਾਲੀ ਕਲੋਨੀ ਦੀ ਸੰਗਤ ਵੱਲੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪਰਬ ਨੂੰ ਸਮਰਪਿਤ ਬਦਾਮਾਂ ਦੀ ਸ਼ਰਦਾਈ ਦੀ ਛਬੀਲ ਲਗਾਈ ਗਈ ਹੈ। ਆਈਏ ਤੁਹਾਨੂੰ ਆਏ ਹੋਏ ਸੱਜਣਾਂ ਨਾਲ ਮਿਲਾਈਏ।
ਅੱਜ ਸਾਡੇ ਨਾਲ ਮੌਜੂਦ ਨੇ ਗਿਆਨੀ ਤਰਸੇਮ ਸਿੰਘ
ਮੋਰੇਵਾਲ ਜੀ।
ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਅੱਜ ਦੇ ਪ੍ਰੋਗਰਾਮ ਬਾਰੇ। ਸਤਿ ਸ਼੍ਰੀ ਅਕਾਲ ਜੀ। ਅੱਜ ਦੇ
ਬਹੁਤ ਅੱਜ ਦਾ ਇਹ ਜਿਹੜਾ ਦਿਹਾੜਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਸਤਾਦੇ ਅਦੀਬਾਂ, ਸਰਤਾਜੇ ਸ਼ਹੀਦਾਂ, ਬਹੁਤ ਵੱਡੀ ਕੁਰਬਾਨੀ। ਵੇਖੋ, ਜਿਨ੍ਹਾਂ ਦੇ ਬਾਰੇ ਗੁਰਬਾਣੀ ਕਹਿੰਦੀ ਹੋਵੇ ਤਾਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਜਨਮ ਤੋਂ ਹੀ ਬ੍ਰਹਮ ਗਿਆਨੀ, ਗੁਰ ਅਰਜਨ ਪ੍ਰਤੱਖ ਹਰ। ਪਰ ਸਮੇਂ ਦੀਆਂ ਸਰਕਾਰਾਂ, ਸਮੇਂ ਦੀ ਹਕੂਮਤ ਨੇ ਉਹਨਾਂ ਨੂੰ ਵੀ ਤੱਤੀਆਂ ਤਵੀਆਂ, ਰਿੱਝਦੀਆਂ ਦੇਗਾਂ, ਸੀਸ ਤੇ ਤੱਤੀ ਰੇਤ ਪਾ ਕੇ ਬਹੁਤ ਜ਼ਿਆਦਾ ਆਪਣੇ ਚਿੱਤੋਂ ਯਤਨ ਕੀਤਾ ਵੀ ਸੱਚ ਨੂੰ ਮਿਟਾ ਦਈਏ, ਪਰ ਸੱਚ ਮਿਟਦਾ ਨਹੀਂ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਔਰ ਮਹਾਰਾਜ ਸਾਨੂੰ ਇਹ ਸਮਝ ਆ ਗਿਆ ਵੀ ਇਹ ਸਮਾਂ ਸਦਾ ਹੀ ਰਹਿਣਾ। ਜੇ ਗੁਰੂ ਅਰਜਨ ਦੇਵ ਜੀ ਦੀ ਸੋਚ ਵਾਲੇ ਆ, ਭਾਵੇਂ ਪਿਰਥੀਏ ਦੀ ਸੋਚ ਵਾਲੇ ਵੀ ਚੱਲੇ ਆਉਂਦੇ ਆ। ਇੱਕੋ ਹੀ ਮਾਤਾ ਦੇ ਪੁੱਤ ਹੋ ਕੇ ਆਪਾਂ ਵੇਖਦੇ ਆ, ਮਾਤਾ ਭਾਨੀ ਜੀ ਦੇ ਪੁੱਤ ਹੋ ਆ, ਮਾਤਾ ਭਾਨੀ ਦੇ ਉੱਪਰ ਫਰਕ ਕਿੰਨਾ। ਇਦਾਂ ਹੀ ਇਹ ਸੰਸਾਰ ਦੀ ਖੇਡ ਆ, ਇੱਕੋ ਜਗ੍ਹਾ ਜੰਮ ਕੇ ਵੀ ਸੁਭਾਅ ਇੱਕੋ ਜਿਹੇ ਨਹੀਂ ਹੁੰਦੇ। ਬਾਕੀ ਜਿਹਦੀ ਕਮਾਈ ਆ ਨਾ, ਉਹਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਿਹਦੀ ਜਿੱਡੀ ਵੱਡੀ ਨੇੜਤਾ, ਜਿੱਡੀ ਵੱਡੀ ਮੁਹੱਬਤ, ਓਡੀ ਵੱਡੀ ਉਹਦੀ ਧਰਤੀ ਤੇ ਧਾਂਕ ਰਹਿਣੀ ਹੋਈ ਰਹਿਣੀ ਆ। ਵੇਖੋ ਗੁਰੂ ਅਰਜਨ ਦੇਵ ਜੀ ਮਹਾਰਾਜ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਜਿੱਤਦਾ, ਝੂਠ ਹਾਰਦਾ। ਇਦਾਂ ਹੀ ਇੱਥੇ। ਪਰ ਇਹ ਨਾਮਧਾਰੀ ਦਰਬਾਰ, ਨਾਮਧਾਰੀ ਸੰਤ ਸਮਾਜ, ਭੈਣੀ ਸਾਹਿਬ ਬਾਬਾ ਜੀ, ਪ੍ਰਤਾਪੀ ਮਹਾਂਪੁਰਖ ਬਾਬਾ ਉਦੈ ਸਿੰਘ ਜੀ, ਇੱਥੇ ਬਾਬਾ ਸਤਨਾਮ ਸਿੰਘ ਜੀ, ਬਾਕੀ ਸਾਰੇ ਗੁਰੂ ਕੇ ਪਿਆਰੇ ਗੁਰਮੁਖ ਪਿਆਰੇ ਵੀਰ ਸਰਬਜੀਤ ਸਿੰਘ ਹੋਰੀ ਸਾਡੇ ਕੋਲ ਗਏ, ਹੋਰ ਪਿਆਰੀਆਂ ਸ਼ਖਸੀਅਤਾਂ ਬਹੁਤ ਪਿਆਰ ਵਾਲੇ ਨੇ। ਵੇਖੋ, ਜਿਹੜਾ ਸਿਮਰਨ ਕਰਦਾ, ਜਿਹੜਾ ਬਾਣੀ ਪੜ੍ਹਦਾ, ਇਹ ਸਚਾਈ ਜੇ। ਇਹ ਜਿਵੇਂ ਆਪਾਂ ਧਰਤੀ ਜੋ ਬੀਜਦੇ ਆ ਉੱਗਦਾ, ਇਦਾਂ ਹੀ ਇਹ ਸਰੀਰ ਵਿੱਚ ਜੋ ਬੀਜਦੇ ਆ ਉੱਗਦਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਇਹ ਗੁਰੂ ਕੇ ਪਿਆਰਿਆਂ ਨੂੰ ਮਹਾਰਾਜ ਨੇ ਜਿੱਥੇ ਦੁਨਿਆਵੀ ਧਨ ਮਾਲ ਖਜ਼ਾਨੇ ਕੋਈ ਤੋਟ ਨਹੀਂ ਛੱਡੀ, ਖੁੱਲੇ ਗੱਫੇ ਬਖਸ਼ੇ ਆ, ਉੱਥੇ ਦਸਵੰਧ ਕੱਢ ਕੇ ਭਲੇ ਪਾਸੇ ਵੀ ਖੁੱਲੇ ਗੱਫੇ ਵਰਤਾਉਂਦੇ ਆ। ਆ ਬਹੁਤ ਵੱਡਾ ਕਰੋੜਾਂ ਦਾ ਬਜਟ ਆ।
ਨਹੀਂ ਤੇ ਆਮ ਵੇਖਿਆ ਜਾਂਦਾ ਛਬੀਲਾਂ ਲੱਗਦੀਆਂ, ਉਹ ਵੀ ਧੰਨਤਾ ਦੇ ਯੋਗ ਨੇ, ਬਹੁਤ ਵੱਡੀ ਗੱਲ ਹੈ ਉਹ ਵੀ, ਕਿਉਂਕਿ ਆਪਣੇ ਬਜਟ ਦੇ ਹਿਸਾਬ ਦੇ ਨਾਲ ਉਹ ਸਾਰੇ ਕੰਮ ਕਰਦੇ। ਅੱਜ ਕੱਲ੍ਹ ਮਹਿੰਗਾਈ ਬਹੁਤ ਬਹੁਤ ਵੱਧ ਗਈ ਆ, ਇੰਨੀ ਮਹਿੰਗਾਈ ਵੀ ਜਾਣੀ ਕਿ ਮਹਿੰਗੇ ਤੋਂ ਮਹਿੰਗਾ ਹੀ ਆ। ਕਿਤੇ ਆਮ ਬੰਦਾ ਕੋਈ ਸੌਦਾ ਪੱਤਾ ਲੈਣ ਜਾਵੇ ਦਸ ਵੀਹ ਤੀਹ ਹਜ਼ਾਰ ਐਂ ਖੁੱਲ ਜਾਂਦਾ। ਇਹ ਤੇ ਫਿਰ ਜਿੱਥੇ ਨਿਰੇ ਬਦਾਮਾਂ ਦੇ ਰਗੜੇ ਲੱਗਣ, ਬਦਾਮਾਂ ਦੀਆਂ ਸ਼ਰਦਾਈਆਂ, ਗਿਰੀਆਂ ਦੀਆਂ ਸ਼ਰਦਾਈਆਂ, ਤੇ ਉਹ ਮਹਿੰਗੇ ਮਹਿੰਗੇ ਪਦਾਰਥ, ਇਹ ਗੁਰੂ ਕੀ ਕਿਰਪਾ ਤੋਂ ਬਿਨਾਂ ਨਹੀਂ। ਔਰ ਇਹ ਮਹਾਰਾਜ ਕਿਰਪਾ ਕਰੇ ਪੰਥ ਵਿੱਚ ਇੱਕ ਇਤਫਾਕ ਹੋਣ। ਅੱਜ ਇਹ ਕਲਯੁਗ ਦੀ ਕੋਈ ਮਾਇਆ ਕਹਿ ਲਓ ਜਾਂ ਸਮੇਂ ਦੀ ਹਕੂਮਤ ਦੀ ਵੀ ਵਿੱਚ ਹਰ ਇੱਕ ਜਗ੍ਹਾ ਖੇਡ ਹੈਗੀ ਆ, ਜਿੱਥੇ ਕਿਉਂਕਿ ਇੱਕ ਇੱਕ ਜਗ੍ਹਾ ਆਪਾਂ ਇਕੱਠੇ ਆ ਉੱਥੇ ਸ਼ਕਤੀ ਬਹੁਤ ਵੱਡੀ ਆ। ਉਹ ਯਤਨ ਕਰਦੇ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਅੰਗਰੇਜ਼ਾਂ ਵੀ ਇਹ ਫਾਰਮੂਲਾ ਰੱਖਿਆ, ਇਹ ਜਿਹੜੇ ਆ ਇਹ ਰੰਗ ਹੀ ਬਦਲੇ ਆ ਹਕੂਮਤਾਂ ਦੇ, ਹੈ ਤੇ ਇਹਨਾਂ ਦੇ ਹਿਸਾਬ ਵੀ ਉਹਨਾਂ ਵਾਲੇ, ਉਹਨਾਂ ਵਾਲੇ ਹੀ ਕਾਇਦੇ ਕਾਨੂੰਨ ਵਰਤ ਰਹੇ ਆ, ਉਹੀ ਕੁਝ ਚੱਲ ਰਿਹਾ ਨਾ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਪਰ ਇੱਕ ਬੇਨਤੀ ਆ ਪੰਥ ਨੂੰ, ਸਾਰੇ ਪੰਥ ਨੂੰ ਇਕਜੁੱਟ ਹੋਣਾ ਚਾਹੀਦਾ। ਦੇਖੋ ਜਿਵੇਂ ਇੱਕ ਇੱਕੋ ਤਰ੍ਹਾਂ ਦੇ ਫੁੱਲ ਉਹ ਆਪਣੀ ਜਗ੍ਹਾ ਨੇ, ਪਰ ਵੱਖਰੇ ਵੱਖਰੇ ਫੁੱਲ ਉਹਨਾਂ ਦਾ ਗੁਲਦਸਤਾ ਬਹੁਤ ਸੋਹਣਾ ਬਣਦਾ। ਆਪਾਂ ਮਹਾਰਾਜ ਦੇ ਹੀ ਆ, ਏਕ ਪਿਤਾ ਏਕਸ ਕੇ ਹਮ ਵਾਰਿਕ ਤੂੰ ਮੇਰਾ ਗੁਰਹਾਈ। ਮਹਾਰਾਜ ਤੇਰੇ ਤੋਂ ਮੁੱਢ ਇੱਕੋ ਹੀ ਆ ਸਾਡਾ, ਧੰਨ ਗੁਰੂ ਨਾਨਕ ਸਾਹਿਬ। ਔਰ ਗੁਰਮੁਖ ਪਿਆਰਿਓ ਸਾਰੇ ਪੰਜ ਕਕਾਰੀ ਰਹਿਤ ਨੂੰ ਧਾਰਨ ਕਰਦੇ ਆ, ਅੰਮ੍ਰਿਤ ਛਕਦੇ ਆ ਔਰ ਸਿਮਰਨ ਕਰਦੇ ਆ। ਹਾਂ ਦੇਖੋ ਜੇ ਆਪਾਂ ਕਹੀਏ ਹੁਣ ਕਈ ਅਸਥਾਨ ਨੇ, ਉਹ ਮਹਾਂਪੁਰਖਾਂ ਦੇ ਡੇਰੇ ਨੇ, ਉੱਥੇ ਉਹ ਮਹਾਂਪੁਰਖ ਜਿਹੜੇ ਵੀ ਕੋਈ ਉਸ ਵੇਲੇ ਦੇ ਗੱਦੀ ਨਸ਼ੀਨ ਹੁੰਦੇ, ਲੋਕ ਉਹਨੂੰ as a teacher, as a as a ਅਧਿਆਪਕ। ਗੁਰੂ ਦੇ ਅਰਥ ਵੀ ਇਹੀ ਆ, ਜਿਹੜਾ ਹਨੇਰੇ ਹਿਰਦੇ ਵਿੱਚ ਪ੍ਰਕਾਸ਼ ਕਰੇ, ਗੂ ਹਨੇਰਾ ਰੂਪ ਪ੍ਰਕਾਸ਼, ਹਨੇਰੇ ਨੂੰ ਪ੍ਰਕਾਸ਼ ਬਦਲਣ ਵਾਲਾ ਉਹਨੂੰ ਗੁਰੂ ਆਖਿਆ ਜਾਂਦਾ। ਔਰ ਗੁਰੂ ਸਾਹਿਬ ਦੀ ਮਿਹਰ ਆ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ। ਔਰ ਉਹ ਕਰਮਾਂ ਦੀ ਖੇਡ ਜਿਹੜੀ ਬਹੁਤ ਵੱਡੀ ਆ, ਬਾਣੀ ਤੇ ਬਾਣਾ, ਇਹ ਸਤਿਗੁਰੂ ਦੀ ਕਿਰਪਾ। ਅੱਜ ਇੱਥੇ ਬਹੁਤ ਪਿਆਰੀਆਂ ਸ਼ਖਸੀਅਤਾਂ ਸਾਰੇ, ਇੰਨਾ ਅਦਬ, ਏਡਾ ਪਿਆਰ, ਏਡਾ ਸਤਿਕਾਰ। ਇਹ ਇਕੱਲੇ ਨਿਰੇ ਸ਼ਰਦਾਈਆਂ ਦੇ ਲੰਗਰ ਨਹੀਂ, ਨਾਨਾ ਪ੍ਰਕਾਰ ਦੇ ਗੁਰੂ ਕੇ ਲੰਗਰ ਪਕਵਾਨ ਵਰਤ ਰਹੇ, ਮਠਿਆਈਆਂ ਅਤੁੱਟ ਵਰਤ ਰਹੀਆਂ, ਮਹਿੰਗੇ ਮਹਿੰਗੇ ਪਦਾਰਥ। ਇਹ ਸਤਿਗੁਰੂ ਦੀ ਕਿਰਪਾ, ਮਹਾਰਾਜ ਕਿਰਪਾ ਕਰੇ ਇੰਨੀ ਤਪਸ਼ ਦੇ ਅੰਦਰ ਵੀ ਉਹ ਠੰਡੇ ਰਹੇ। ਤੇ ਇਹ ਗੁਰੂ ਕੇ ਪਿਆਰੇ ਇਹ ਸ਼ਰਦਾਈਆਂ ਜਾਂ ਛਬੀਲਾਂ ਲਾ ਕੇ ਇਹੀ ਸੁਨੇਹਾ ਵੀ ਜਿਵੇਂ ਇਹ ਤਪਤ ਦੇ ਵਿੱਚ ਮਹਾਰਾਜ ਤਪਸ਼ ਦੇ ਵਿੱਚ ਠੰਡੇ ਰਹੇ, ਇਹ ਸਮਾਜ ਵੀ ਇਹ ਤੱਤਾ ਨਾ ਹੋਵੇ। ਇਹ ਬੇਸ਼ੱਕ ਦੁਨਿਆਵੀ ਤੌਰ ਤੇ ਹੀ ਮੌਸਮ ਦੇ ਲਿਹਾਜ਼ ਦੇ ਨਾਲ ਹੀ ਤੱਤਾ ਹੋਈ ਜਾਂਦਾ ਵੀ ਇਹ ਵੀ ਠੰਡ ਵਰਤੇ। ਔਰ ਜਿਹੜਾ ਇਹ ਸ਼ਰਦਾਈ ਛਕੂਗਾ, ਕਿਉਂਕਿ ਰਗੜਨ ਵਾਲੇ ਰੱਬ ਰੱਬ ਕਰਨ ਵਾਲੇ ਪਰਮੇਸ਼ਰ ਦੇ ਪਿਆਰੇ ਆ, ਬੇਸ਼ੱਕ ਮਸ਼ੀਨਾਂ ਦੇ ਜ਼ਰੀਏ, ਪਰ ਉਹ ਜਿਹੜੇ ਦੇਖ ਰੇਖ ਕਰ ਰਹੇ ਆ ਉਹ ਤੇ ਗੁਰੂ ਕੇ ਪਿਆਰੇ ਆ। ਉਹਨਾਂ ਦੀ ਦ੍ਰਿਸ਼ਟੀ ਦ੍ਰਿਸ਼ਟੀ ਬਾਟੇ ਵਿੱਚ ਰਹਿੰਦੀ ਤੇ ਅੰਮ੍ਰਿਤ ਬਣ ਜਾਂਦਾ।
ਹੈ ਤੇ ਜਲ ਲਈ ਪਤਾਸੇ ਜੋ ਸਰਬਲੋਹ ਚ ਫਿਰਦਾ, ਇਦਾਂ ਹੀ ਜਦੋਂ ਗੁਰੂ ਕਾ ਪਿਆਰਾ ਕਿਤੇ ਦ੍ਰਿਸ਼ਟੀ ਰੱਖ ਕੇ ਬਾਣੀ ਪੜ੍ਹਦਾ, ਉਸ ਪਦਾਰਥ ਦੀ ਵੀ ਕਾਇਆ ਕਲਪ ਹੋ ਜਾਂਦੀ ਹੈ, ਉਹ ਬਦਲ ਜਾਂਦੀ ਆ। ਇਹ ਕਿਰਪਾ ਜਿਹਦੇ ਅੰਦਰ ਪਦਾਰਥ ਜਾਊਗਾ ਉਹਨੂੰ ਠੰਡਕ ਮਹਿਸੂਸ ਹੋਏਗੀ, ਉਹ ਨਾਮ ਨਾਲ ਜੁੜੇਗਾ ਜੁੜੇਗਾ। ਬਹੁਤ ਦਿਲ ਤੋਂ ਧੰਨਵਾਦ ਇਹਨਾਂ ਗੁਰੂ ਪਿਆਰਿਆਂ ਦਾ ਜਿਨ੍ਹਾਂ ਦਾਸਰਿਆਂ ਨੂੰ ਵੀ ਹੁਕਮ ਲਾਏ। ਮੈਂ ਤੇ ਸੱਚੀ ਗੱਲ ਇਹ ਸੀਗਾ ਮਨ 'ਚ ਪਈ ਵੈਸੇ ਜਾ ਕੇ ਦਰਸ਼ਨ ਪਰਸਨ ਕਰਕੇ ਆ ਜਾਂਗੇ, ਨਹੀਂ ਕਹਿੰਦੇ ਹਾਜ਼ਰੀ ਭਰਨੀ। ਔਰ ਮਨ 'ਚ ਸੀ ਵੀ ਸੜਕ ਤੇ ਸ਼ਾਇਦ ਸੰਗਤ ਨਾ ਜੁੜੇ। ਬਹੁਤ ਵੱਡੀ ਗਿਣਤੀ 'ਚ ਬੜੇ ਪ੍ਰੇਮ 'ਚ ਸੰਗਤ ਨੇ, ਜਿਵੇਂ ਸਤਿਗੁਰੂ ਉਹ ਤੇ ਲੋਹ ਤੇ ਬੈਠੇ, ਉਹ ਤੇ ਬਹੁਤ ਵੱਡੇ ਉਹ ਗੁਰੂ ਜੀ ਆ ਸਾਡੇ, ਉਹ ਸਾਡੇ ਸਾਹਿਬ ਸਤਿਗੁਰੂ ਜੀ ਆ। ਤੇ ਸੰਗਤ ਨੇ ਵੀ ਤਪਸ਼ ਦੇ ਵਿੱਚ ਬਹਿ ਕੇ ਤਪਸ਼ ਨਹੀਂ ਜਾਣਿਆ, ਪ੍ਰੇਮ ਵਿੱਚ ਅਦਬ ਦੇ ਵਿੱਚ ਰਹਿ ਕੇ ਉਹ ਸਾਰੀ ਪ੍ਰੇਮ ਨਾਲ ਸੇਵਾ ਨਿਭਾਈ। ਮਹਾਰਾਜ ਸਾਰਿਆਂ ਨੂੰ ਰਾਜੀ ਰੱਖੇ, ਸਾਰੇ ਪੰਥ ਦੀਆਂ ਜੈ ਜੈਕਾਰਾਂ ਹੋਣ। ਤੁਹਾਡਾ ਵੀ, ਤੁਹਾਡੇ ਚੈਨਲ ਦਾ, ਗੁਰੂ ਕੇ ਪਿਆਰਿਆਂ ਦਾ, ਇਲਾਕੇ ਤੋਂ ਪਹੁੰਚੀ ਸਾਰੀ ਸਾਧ ਸੰਗਤ ਜੀ ਦਾ ਰੋਮ ਰੋਮ ਕਰਕੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗਿਆਨੀ ਜੀ, ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਸੀ, ਜਿਵੇਂ ਸੰਤ ਸਤਨਾਮ ਸਿੰਘ ਜੀ ਨੇ ਯੰਗ ਜਨਰੇਸ਼ਨ ਦੇ ਬੱਚੇ ਜਿਹੜੇ ਨਸ਼ਿਆਂ 'ਚ ਪਏ ਹੋਏ ਨੇ, ਉਹਨਾਂ ਨੂੰ ਵੀ ਉਹ ਸਿੱਧੇ ਰਸਤੇ ਲਾਉਂਦੇ ਨੇ, ਤੇ ਐਵੇਂ ਐਵੇਂ ਦੇ ਹੋਰ ਉਪਰਾਲੇ ਹੋਣੇ ਚਾਹੀਦੇ ਨੇ ਜਗ੍ਹਾ ਜਗ੍ਹਾ।
ਬਿਲਕੁਲ ਹੋਣੇ ਚਾਹੀਦੇ ਆ, ਪਰ ਇੱਕ ਗੱਲ ਹੈਗੀ ਆ, ਇੰਨੇ ਨਸ਼ਾ ਛਡਾਊ ਕੇਂਦਰ ਤਾਂ ਕਦੇ ਵੀ ਨਹੀਂ ਸੀ ਖੁੱਲੇ ਜਿੰਨੇ ਹੁਣ ਖੁੱਲ ਗਏ ਆ। ਉਹਦਾ ਵੀ ਕਾਰਨ ਆ, ਇਹ ਨਿਰੇ ਖੋਲ੍ਹਣ ਨਾਲ ਗੱਲ ਨਹੀਂ ਬਣਨੀ, ਉੱਥੇ ਬਹਿਣ ਵਾਲਾ ਕਿਹੋ ਜਿਹਾ। ਅਗਰ ਬਹਿਣ ਵਾਲਾ ਉਹ ਕਮਾਈ ਵਾਲਾ ਬਾਬੇ ਸਤਨਾਮ ਸਿੰਘ ਹੋਰਾਂ ਵਰਗਾ, ਸੰਤਾਂ ਵਰਗਾ, ਫੇਰ ਤੇ ਭਲਾ ਹੋ ਜਾਏਗਾ ਬਹੁਤ ਵੱਡਾ। ਅਗਰ ਉਹ ਵੀਰਾ, ਕਈ ਵੀਰੇ ਮੈਂ ਵੇਖਦਾ ਬੜੇ ਤਕੜੇ ਸਰੀਰਾਂ ਦੇ ਆ, ਬਹੁਤ ਚੰਗੇ ਚੰਗੇ ਕਾਰਜ ਕੀਤੇ, ਜਿਵੇਂ ਜੰਡ ਸਾਹਿਬ ਸੀ ਉਹ ਗੁਰੂ ਪਿਆਰੇ ਆਪਣੇ ਚਮਕੌਰ ਸਾਹਿਬ ਦੇ ਲਾਗੇ, ਉਹਨੇ ਵੀ ਬਹੁਤ ਨੌਜਵਾਨ ਬਚਾਏ ਆ। ਕਈ ਨੌਜਵਾਨ ਅਸੀਂ ਉੱਥੇ ਛੱਡ ਕੇ ਆਏ ਸੀ, ਨਾ ਉਹ ਹੁੰਦੇ ਅੱਜ ਉਹ ਇੰਗਲੈਂਡ ਬੈਠਾ ਇੱਕ ਬੱਚਾ ਸਾਡਾ ਹੀ, ਉਹ ਨਾ ਉੱਥੇ ਜਾਂਦਾ ਤੇ ਉਹ ਸ਼ਾਇਦ ਬੱਚਾ ਅੱਜ ਹੁੰਦਾ ਹੀ ਨਾ। ਇੱਦਾਂ ਹੀ ਮਹਾਂਪੁਰਖਾਂ ਕੋਲ ਜਿਹੜੇ ਆ ਗਏ ਉਹਨਾਂ ਦੇ ਜੀਵਨ ਬਚ ਗਏ। ਇਹ ਮਹਾਰਾਜ ਕਿਰਪਾ ਕਰੇ, ਬਹੁਤ ਯਤਨ ਕਰਨੇ ਚਾਹੀਦੇ ਆ। ਬਾਬਾ ਜੀ ਨੂੰ ਬੇਨਤੀ ਆ ਵੀ ਹੋਰ ਅੱਗੇ ਤੋਂ ਅੱਗੇ ਇਹ ਯਤਨ ਜਾਰੀ ਰੱਖਣ। ਇਹ ਬਹੁਤ ਵੱਡੀ ਉਹਨਾਂ ਦੀ ਸੇਵਾ। ਬਾਬਾ ਜੀ ਦੇ ਬਾਰੇ ਬਹੁਤ ਸੁਣਿਆ ਵੀ ਪਿਆਰੀ ਰੂਹ, ਬੜਾ ਵੱਡਾ ਪਰਉਪਕਾਰ ਆ ਉਹਨਾਂ ਦਾ। ਜਦੋਂ ਕੋਈ ਪਹੁੰਚ ਜਾਏ ਜਿਹੜਾ ਰੱਬ ਰੱਬ ਕਰਦਿਆਂ ਰੱਬ ਦਾ ਹੀ ਰੂਪ ਬਣ ਜਾਏ, ਉਹ ਫਿਰ ਬਹੁਤ ਵੱਡੀ ਸ਼ਕਤੀ ਉਹਦੇ ਕੋਲ ਹੁੰਦੀ ਆ। ਉਹ ਜਿਹੜੀ ਸ਼ਕਤੀ ਆ ਉਹ ਫਿਰ ਅਕਾਲ ਪੁਰਖ ਦੀ ਆ, ਤੇ ਅਕਾਲ ਪੁਰਖ ਦੀ ਸ਼ਕਤੀ, ਬਾਣੀ ਦੀ ਸ਼ਕਤੀ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ ਭੇਦ ਨਾ ਜਾਣੋ ਮੂਲ ਸਾਈਂ ਜੇ, ਉਹ ਫਿਰ ਰੱਬ ਦਾ ਰੂਪ ਹੀ ਬਣ ਜਾਂਦੇ ਆ। ਉਹ ਫਿਰ ਸਾਰਿਆਂ ਤੇ ਹੀ ਨਜ਼ਰਾਂ ਕਰਕੇ ਸਾਰਿਆਂ ਨੂੰ ਤਾਰ ਦਿੰਦੇ ਆ। ਬਹੁਤ ਧੰਨਵਾਦ ਉਹਨਾਂ ਦਾ।